ਪਰਮ ਸਨਮਾਨਯੋਗ ਗੁਰ ਪਿਆਰੀ ਗੁਰਸਵਾਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਸਤਿਗੁਰੂ ਜੀ ਦੀ ਬਖਸ਼ਿਸ਼ ਫਤਿਹ ਦੀ ਸਾਂਝ ਕਰੀਏ। ਕਰੋ ਕਿਰਪਾ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸੰਗਤਾਂ ਨਾਲ ਜੋ ਵਿਚਾਰ ਕਰਨ ਜਾ ਰਹੇ ਹਾਂ, ਇਸ ਤੋਂ ਪਹਿਲਾਂ ਇੱਕ ਵੀਡੀਓ ਵਿੱਚ ਕੇਸਾਂ ਬਾਰੇ ਵਿਚਾਰ ਕੀਤੀ ਸੀ, ਜੋ ਸਤਿਗੁਰੂ ਜੀ ਨੇ ਸਾਨੂੰ ਪੰਜ ਕਕਾਰ ਬਖਸ਼ੇ ਸਨ। ਸਭ ਤੋਂ ਸਰਮੌਰ ਜੋ ਕੇਸ, ਜੋ ਇੱਕ ਸਰੀਰ ਦਾ ਹੀ ਅੰਗ ਸੀ, ਉਹਨਾਂ ਬਾਰੇ ਵਿਚਾਰ ਕੀਤੀ ਸੀ। ਉਸ ਤੋਂ ਦੂਸ ਦੂਸਰੇ ਨੰਬਰ ਤੇ ਜੋ ਕਕਾਰ ਹੈ, ਜਿਸ ਦੀ ਅੱਜ ਵਿਚਾਰ ਕਰਨ ਜਾ ਰਹੇ ਹਾਂ, ਕੰਘਾ। ਕੰਘਾ ਸਤਿਗੁਰ ਜੀ ਵੱਲੋਂ ਬਖਸ਼ੀਆਂ ਅਨਮੋਲ ਦਾਤਾਂ ਵਿੱਚੋਂ ਇੱਕ ਹੈ। ਇਹ ਕੇਸਾਂ ਦੀ ਸੰਭਾਲ ਲਈ ਬਹੁਤ ਜ਼ਰੂਰੀ ਹੈ। ਸਤਿਗੁਰ ਜੀ ਨੇ ਕੰਘਾ ਲੱਕੜੀ ਦਾ ਬਖਸ਼ਿਆ ਹੈ। ਜਦੋਂ ਲੱਕੜੀ ਦੇ ਕੰਘੇ ਨਾਲ ਕੇਸਾਂ ਨੂੰ ਵਾਹੁਣ ਦੇ ਗੁਣ ਵਿਚਾਰੇ ਜਾਣ ਤਾਂ ਪ੍ਰਤੀਤ ਹੋ ਆਵੇਗੀ। ਇਹ ਤ੍ਰੈਕਾਲ ਦਰਸ਼ੀ ਜਾਨੀ ਜਾਣ ਸਤਿਗੁਰ ਜੀ ਨੇ ਲੱਕੜੀ ਦੇ ਕੰਘੇ ਦੀ ਕੈਸੀ ਸਾਨੂੰ ਪਵਿੱਤਰ ਪਿਆਰ ਭਰੀ ਨਿਸ਼ਾਨੀ ਜੋ ਬਖਸ਼ੀ ਹੈ। ਕੰਘਾ ਲੱਕੜੀ ਦਾ ਹੀ ਕੇਸਾਂ ਵਿੱਚ ਰੱਖਣ ਦੀ ਹਦਾਇਤ ਹੈ। ਇਹ ਹੋਰ ਧਾਤੂਆਂ ਜਿਵੇਂ ਸੋਨਾ, ਚਾਂਦੀ, ਲੋਹਾ, ਪਲਾਸਟਿਕ ਜਾਂ ਮਸਾਲੇ ਆਦਿ ਦਾ ਨਹੀਂ ਹੋ ਸਕਦਾ। ਸਾਨੂੰ ਪੂਰੀ ਤਰ੍ਹਾਂ ਸੋਝੀ ਨਾ ਹੋਣ ਕਰਕੇ ਇਸ ਲੱਕੜੀ ਦੇ ਕੰਘੇ ਦੇ ਸਾਰੇ ਗੁਣ ਅਸੀਂ ਨਹੀਂ ਵਿਚਾਰ ਸਕਾਂਗੇ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਕਿ ਪਹਿਲਾਂ ਜਾਂਚੇ ਜਾਂਚਦੇ ਹਾਂ ਕਿ ਕੰਘਾ ਬਣਿਆ ਕਿਵੇਂ ਹੈ। ਸਭ ਤੋਂ ਪਹਿਲਾਂ ਲੱਕੜੀ ਦੇ ਟੁਕੜੇ ਨੂੰ ਚੌਰਸ ਕੱਟਿਆ ਜਾਂਦਾ ਹੈ। ਫਿਰ ਉਹਨਾਂ ਚੌਰਸ ਟੁਕੜਿਆਂ ਨੂੰ ਤਿਰਛੇ ਇਸ ਹਿਸਾਬ ਨਾਲ ਕੱਟਿਆ ਜਾਂਦਾ ਹੈ ਤਾਂ ਜੋ ਲੱਕੜ ਵੀ ਘੱਟ ਵਿਅਰਥ ਜਾਵੇ ਅਤੇ ਉਹ ਲੱਕੜੀ ਦਾ ਕੰਘਾ ਮੁੱਢਲਾ ਆਕਾਰ ਲੈ ਲਵੇ। ਫਿਰ ਇਹਨਾਂ ਤਿਰਛੇ ਟੇਪਰ ਟੁਕੜਿਆਂ ਉੱਪਰ ਕੰਘੀ ਨਮੂਨਾ ਆਰੀਆਂ ਮਸ਼ੀਨਾਂ ਨਾਲ ਦੰਦੇ ਬਣਾਏ ਜਾਂਦੇ ਹਨ। ਇੱਕੋ ਵਾਰ ਵਿੱਚ ਹੀ ਇਹ ਬਹੁਤ ਸਾਰੀਆਂ ਆਰੀਆਂ ਕੰਘੇ ਦੀ ਮੁੱਢਲੀ ਬਣਤਰ ਬਣਾ ਦਿੰਦੀਆਂ ਹਨ ਅਤੇ ਉਸ ਤੋਂ ਬਾਅਦ ਕੰਘੇ ਨੂੰ ਬਾਹਰੀ ਸਰੂਪ ਸ਼ੇਪ ਦੇਣ ਦਾ ਕੰਮ ਸ਼ੁਰੂ ਹੁੰਦਾ ਹੈ। ਕੰਘੇ ਦਾ ਮੂੰਹ ਬਣਾਉਣ ਤੋਂ ਬਾਅਦ ਉਸ ਦੇ ਫਾ ਉਸ ਨਾਲ ਫਾਲਤੂ ਵਾਧੂ ਲੱਕੜ ਆਰੀਆਂ ਦੀ ਮਦਦ ਨਾਲ ਕੱਢ ਦਿੱਤੀ ਜਾਂਦੀ ਹੈ।
ਤਾਂ ਜੋ ਲੱਕੜ ਦੀਆਂ ਸਿੱਲਾਂ ਹੱਥਾਂ ਵਿੱਚ ਨਾ ਵੱਜਣ। ਇਸ ਦੀ ਇਸ ਤੋਂ ਬਾਅਦ ਰਗੜਾਈ ਕੀਤੀ ਜਾਂਦੀ ਹੈ। ਕੰਘਾ ਆਪਣੇ ਅਸਲ ਰੂਪ ਵਿੱਚ ਆ ਜਾਂਦਾ ਹੈ, ਪਰ ਹਾਲੇ ਵੀ ਇਸ ਦੀ ਖੂਬਸੂਰਤੀ ਨੂੰ ਹੋਰ ਨਿਖਾਰਨ ਦੀ ਲੋੜ ਹੁੰਦੀ ਹੈ। ਇਸ ਲਈ ਇਸ ਨੂੰ ਪੋਲਿਸ਼ ਕੀਤਾ ਜਾਂਦਾ ਹੈ। ਲੱਕੜੀ ਨੂੰ ਪੋਲਿਸ਼ ਕਰਕੇ ਕੰਘੇ ਨੂੰ ਇੱਕ ਖੂਬਸੂਰਤ ਰੂਪ ਦੇ ਦਿੱਤਾ ਜਾਂਦਾ ਹੈ। ਇਹ ਹੁਣ ਇੱਕ ਗੁਰਸਿੱਖ ਦੇ ਕੇਸਾਂ ਦੀ ਸੰਭਾਲ ਕਰਨ ਦਾ ਕੰਮ ਕਰਦਾ ਹੈ ਅਤੇ ਹਰ ਵੇਲੇ ਉਸ ਨੂੰ ਆਪਣੇ ਸਤਿਗੁਰੂ ਦੀ, ਗੁਰੂ ਦੀ ਬਖਸ਼ਿਸ਼ ਹੋਈ ਨਿਸ਼ਾਨੀ ਵਜੋਂ ਯਾਦ ਰਹਿੰਦਾ ਹੈ, ਯਾਦ ਦਿਵਾਉਂਦਾ ਹੈ। ਵਰਤਮਾਨ ਸਮੇਂ ਵਿੱਚ ਜ਼ਿਆਦਾਤਰ ਕਾਰਜ ਮਸ਼ੀਨਾਂ ਰਾਹੀਂ ਕੀਤਾ ਜਾਂਦਾ ਹੈ, ਜਦ ਕਿ ਪਹਿਲਿਆਂ ਸਮਿਆਂ ਵਿੱਚ ਇਸ ਨੂੰ ਅਨੁਮਾਨ ਹੈ ਕਿ ਕੰਘਿਆਂ ਨੂੰ ਬਣਾਉਣ ਦਾ ਕੰਮ ਸਾਰਾ ਜਿਹੜਾ ਹੱਥੀਂ ਕੀਤਾ ਜਾਂਦਾ ਸੀ। ਜਦੋਂ ਲੱਕੜੀ ਉੱਤੇ ਆਰੀਆਂ ਚੱਲਦੀਆਂ ਦੇਖਦੇ ਹਾਂ ਤੇ ਕੰਘਾ ਬਣਾਉਣ ਲਈ, ਤਾਂ ਇੱਕਦਮ ਭਾਈ ਮਤੀ ਦਾਸ ਜੀ ਦੀ ਯਾਦ ਸਾਹਮਣੇ ਆ ਜਾਂਦੀ ਹੈ ਕਿ ਕਿਵੇਂ ਉਹਨਾਂ ਨੇ ਆਪਣੇ ਸੀਸ ਉੱਤੇ ਆਰੇ ਰਖਵਾ ਕੇ ਆਪਣੇ ਸਰੀਰ ਦੇ ਦੋ ਲੰਬੇ ਟੋਟੇ ਕਰਵਾ ਲਏ, ਪਰ ਸੀ ਨਾ ਕੀਤੀ, ਬਲਕਿ ਬਾਣੀ ਪੜ੍ਹਦੇ ਰਹੇ ਅਤੇ ਅੱਤ ਦੀ ਸਹਿਣਸ਼ੀਲਤਾ ਦਿਖਾਈ ਅਤੇ ਆਉਣ ਵਾਲੀਆਂ ਗੁਰਸਿੱਖ ਨਸਲਾਂ ਲਈ ਆਪਣੇ ਧਰਮ ਵਿੱਚ ਦ੍ਰਿੜ ਰਹਿਣ ਦਾ ਦ੍ਰਿੜ ਰਹਿਣ ਲਈ ਪੂਰਨੇ ਪਾਏ ਗਏ। ਗੁਰਸਿੱਖ ਜੀਵੜਿਆਂ, ਸੰਤਾਂ ਤੇ ਵਿਦਵਾਨਾਂ ਨੇ ਜਦੋਂ ਅਰਦਾਸ ਵਿੱਚ ਹੋਰ ਵਧੀਆ ਰਚਨਾ ਕੀਤੀ ਤਾਂ ਉਹ ਇਹ ਸ਼ਬਦ ਵਿੱਚ ਜੋੜੇ ਗਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਣ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜ਼ਿਕਰ ਹੈ ਕਿ ਪ੍ਰਭੂ ਦਰਵੇਸ਼ਾਂ ਤੇ ਫਕੀਰਾਂ ਨੂੰ ਦਰਖਤਾਂ ਵਰਗਾ ਧੀਰਜ ਤੇ ਸਬਰ ਲੋੜੀਂਦਾ ਹੈ। ਫਰਮਾਨ ਹੈ, ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਪਰਾਂਦ।
ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਸ੍ਰੀ ਗੁਰੂ ਅਰਜਨ ਦੇਵ ਜੀ ਰੁੱਖਾਂ ਦੀ ਅਵਸਥਾ ਨੂੰ ਮਾਰੂ ਰਾਗ ਵਿੱਚ ਬਿਆਨ ਕਰਦੇ ਨੇ। ਸ਼ਸਤਰ ਤ੍ਰੇਖਨ ਕਾਟ ਡਾਰਿਓ, ਮਨ ਨਾ ਕੀਨੋ ਰੋਸ। ਕਾਜ ਉਆ ਕੋ ਲੇ ਸਵਾਰਿਓ, ਤਿਲ ਨਾ ਦੀਨੋ ਦੋਸ। ਸੋ ਇਹ ਦੇਖ ਲਓ ਕਿ ਲੱਕੜ ਆਪਣੇ ਨੂੰ ਆਪਣੇ ਆਪ ਨੂੰ ਆਰੀਆਂ ਨਾਲ ਚਿਰਵਾ ਕੇ ਕੰਘਾ ਬਣ ਕੇ ਗੁਰਸਿੱਖਾਂ ਦੇ ਸਿਰਾਂ ਵਿਖੇ ਸਭ ਤੋਂ ਉੱਚੇ ਸਥਾਨ ਤੇ ਟਿਕਿਆ ਟਿਕਾਇਆ ਜਾਂਦਾ ਹੈ। ਸਤਿਗੁਰ ਜੀ ਦਾ ਸੰਕੇਤ ਕੰਘੇ ਨੂੰ ਕੇਸਾਂ ਵਿੱਚ ਬਿਰਾਜਮਾਨ ਕਰਨਾ ਕਿ ਹੇ ਪਿਆਰੇ ਸਿੱਖ, ਦਸਮ ਦੁਆਰ ਇੱਥੇ ਹੈ, ਕਿਉਂਕਿ ਦਸਵਾਂ ਦੁਆਰ ਗੁਪਤ ਹੈ। ਫਰਮਾਨ ਹੈ, ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵੇਂ ਗੁਪਤ ਰਹੀਜੈ, ਬਜਰ ਕਪਾਟ ਨ ਖੁੱਲਣੀ, ਗੁਰ ਸ਼ਬਦ ਖੁਲੀਜੈ। ਇੱਥੇ ਹੀ ਦਸਵਾਂ ਦੁਆਰ ਵੀ ਹੈ ਜਿਸ ਦੀ ਕੰਘਾ ਪਹਿਚਾਣ ਕਰਵਾਉਂਦਾ ਹੈ, ਕਿਉਂਕਿ ਨੌ ਦੁਆਰੇ ਜੋ ਖੁੱਲ੍ਹੇ ਹਨ ਉਹਨਾਂ ਨੂੰ ਦਸਵੇਂ ਦੁਆਰ ਦੀ ਤਰਜੀਹ ਵਜੋਂ ਫਿੱਕੇ ਗਰਦਾਨਿਆ ਗਿਆ ਹੈ। ਪਰ ਦਸਵਾਂ ਦੁਆਰ ਵਿਖੇ ਅੰਮ੍ਰਿਤ ਦਾ ਝਰਨਾ ਫਰਮਾਨ ਹੈ, ਨੌ ਦਰਵਾਜ਼ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੋਈਜੈ। ਇਸ ਤਰ੍ਹਾਂ ਸਮਝ ਲਓ ਜਿਵੇਂ ਮੁਕਟ ਵਿਖੇ ਹੀਰੇ ਜੜੇ ਹੋਏ ਹੁੰਦੇ ਹਨ, ਇੱਥੇ ਕੰਘੇ ਕੋਹੇ ਨੂਰ ਦੀ ਹਰ ਜੜਿਆ ਟਿਕਿਆ ਹੋਇਆ ਹੈ। ਸੋ ਇਸ ਦੇ ਸੰਕੇਤ ਵਜੋਂ ਕੁਝ ਦਸਵੇਂ ਸਤਿਗੁਰੂ ਜੀ ਨੇ ਸਾਨੂੰ ਇਹ ਸੁਗਾਤ ਬਖਸ਼ੀ ਹੈ। ਇਵੇਂ ਹੀ ਭਾਈ ਮਤੀ ਦਾਸ ਜੀ ਦੀ ਕੀਤੀ ਕੁਰਬਾਨੀ ਸਿੱਖ ਇਤਿਹਾਸ ਵਿੱਚ ਹਮੇਸ਼ਾ ਹੀਰੇ ਦੀ ਤਰ੍ਹਾਂ ਚਮਕ ਦਮਕਦੀ ਰਹੇਗੀ। ਕੇਸਾਂ ਵਿੱਚ ਕੰਘਾ ਕਰਨ ਨਾਲ ਸਿੱਖ ਤਾਜ਼ਾ ਦਮ, ਨਰੋਆ ਅਤੇ ਚੁਸਤ ਮਹਿਸੂਸ ਕਰਨ ਲੱਗ ਪੈਂਦਾ ਹੈ। ਥਕਾਵਟ ਦੂਰ ਹੋ ਜਾਂਦੀ ਹੈ ਅਤੇ ਕੇਸ ਵੀ ਸੰਵਰ ਜਾਂਦੇ ਹਨ। ਜ਼ਿਆਦਾ ਸੋਚਣ ਨਾਲ ਸਿਰ ਮੱਥਾ ਥੱਕ ਜਾਂਦਾ ਹੈ, ਤਾਂ ਥਕੇਵਾਂ ਲਾਹੁਣ ਲਈ ਪਿਆਰ ਨਾਲ ਸਿਮਰਨ ਕਰਦਿਆਂ ਕੰਘਾ ਫੇਰਿਆ ਜਾਵੇ ਤਾਂ ਸਾਰਾ ਥਕੇਵਾਂ ਜੋ ਦੂਰ ਹੋ ਜਾਂਦਾ ਹੈ। ਵਿਅਕਤੀ ਤਾਜ਼ਾ ਮਹਿਸੂਸ ਕਰਨ ਲੱਗ ਪੈਂਦਾ ਹੈ, ਜਿਵੇਂ ਇਨਸਾਨ ਇਸ਼ਨਾਨ ਕਰ ਲਿਆ ਜਾਂ ਹੋਵੇ। ਸਿਮਰਨ ਕਰਦਿਆਂ ਕੇਸ ਵਾਹੁਣੇ ਚਾਹੀਦੇ ਹਨ, ਜਿਵੇਂ ਮਿਹਨਤ ਨਾਲ ਪਿਆਰ ਨਾਲ ਖੇਤ ਵਾਹੀਦਾ ਹੈ, ਉਪਰੰਤ ਬੀਜ ਪਾਈਦਾ ਹੈ। ਸੋਰਠ ਰਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਮਨ ਹਾਲੀ ਉਦਮੀ ਬਣਾ, ਉੱਚੇ ਆਚਰਣ ਨੂੰ ਵਾਹੀ ਸਮਝ, ਸਿਮਰਨ ਨਿਤਨੇਮ ਪਾਣੀ ਬਣਾ ਅਤੇ ਆਪਣੇ ਸਰੀਰ ਨੂੰ ਖੇਤ ਸਮਝ ਅਤੇ ਪ੍ਰਭੂ ਦਾ ਨਾਮ ਬੀਜ। ਉਪਰੰਤ ਸੰਤੋਖ ਦਾ ਸੁਹਾਗਾ ਫੇਰ, ਤਾਂ ਕਿ ਪੰਜ ਚੋਰ ਤੇਰੇ ਤ੍ਰਿਸ਼ਨਾ ਦੇ ਪੰਖੀ ਨਾ ਬੀਜ ਚੁਗ ਲੈਣ। ਸਾਦਾ ਤੇ ਸੰਤੋਖਮਈ ਸਰਧਾ ਭਰਪੂਰ ਜੀਵਨ ਹੋਵੇ। ਪ੍ਰਭੂ ਦੀ ਕਿਰਪਾ ਨਾਲ ਐਸੇ ਬੀਜ ਜ਼ਰੂਰ ਫਲਣਗੇ। ਫਰਮਾਨ ਹੈ, ਮਨ ਹਾਲੀ ਕਿਰਛਾਣੀ ਕਰਨੀ ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ ਸੇ ਕਰ ਪਾਗਠ ਦੇਖ। ਬਾਬਾ ਮਾਇਆ ਸਾਥ ਨ ਹੋਏ ਨਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਇ। ਰਹਾਉ। ਕੰਘਾ ਕਰਦਿਆਂ ਨਾਲ ਨਾਲ ਮਨ ਵਿੱਚ ਵੀ ਕੰਘਾ ਫੇਰਨਾ ਹੈ। ਜੇ ਕੋਈ ਮਨ ਵਿੱਚ ਗਲਤ ਵਿਚਾਰ ਹੋਣ ਤਾਂ ਉਹਨੂੰ ਵੀ ਬਾਹਰ ਕੱਢ ਦੇਣਾ ਹੈ। ਭਾਈ ਗੁਰਦਾਸ ਜੀ ਵੀ ਕਵਿਤ ਵਿੱਚ ਫਰਮਾਉਂਦੇ ਹਨ, ਜੇ ਕੋ ਉਲਝੇ ਹੋਏ ਕੇਸ ਨੂੰ ਕੰਘੇ ਨਾਲ ਸੁਲਝਾਇਆ ਸਵਾਰਿਆ ਵਾਹਿਆ ਜਾਂਦਾ ਹੈ, ਤਿਵੇਂ ਹੀ ਅਸ਼ੁਭ ਬਿਰਤੀਆਂ ਨੂੰ ਨਿਰੀਖਣ ਕਰਦੇ ਸਿੱਖ ਗੁਰੂ ਸਾਹਿਬ ਵੱਲੋਂ ਬਖਸ਼ੀ ਗੁਰਬਾਣੀ ਨੂੰ ਵਿਚਾਰ ਕੇ ਮਨ ਦੀ ਮੈਲ ਦੂਰ ਕਰੇ ਅਤੇ ਮਨ ਸੰਸਾਰ ਫਸੇ ਹੋਏ ਵਾਹਿਗੁਰੂ ਵੱਲ ਲਵੇ ਅਤੇ ਨਿਮਰਤਾ ਕੇਸਰ ਤਿਲਕ ਲਗਾਵੇ। ਸੋ ਇਹ ਜੋ ਕੰਘਾ ਸਤਿਗੁਰ ਜੀ ਵੱਲੋਂ ਬਖਸ਼ੀ ਬਹੁਤ ਹੀ ਪਵਿੱਤਰ ਦਾਤ ਤੇ ਨਿਸ਼ਾਨੀ ਹੈ। ਕੇਸਾਂ ਦੀ ਸੰਭਾਲ ਲਈ ਬਹੁਤ ਜ਼ਰੂਰੀ ਹੈ। ਜਦੋਂ ਵੀ ਅਸੀਂ ਕਿਤੇ ਆਪਣੇ ਆਪ ਨੂੰ ਥਕਾ ਥੱਕੇ ਹੋਏ ਮਹਿਸੂਸ ਕਰੀਏ, ਸਿਰ ਦਰਦ ਕਰਦਾ ਹੋਏ, ਤੇ ਇੱਕ ਵਾਰ ਕੇਸਾਂ ਵਿੱਚ ਕੰਘਾ ਉਸ ਤਰ੍ਹਾਂ ਨੂੰ ਤੇ ਇੱਕ ਵਾਰ ਦੂਸਰੀ ਤਰ੍ਹਾਂ ਨੂੰ ਕਰਨ ਨਾਲ ਇਹ ਸਾਰੀ ਥਕਾਨ ਜੋ ਦੂਰ ਹੋ ਜਾਂਦੀ ਹੈ ਤੇ ਸਤਿਗੁਰ ਜੀ ਦੀ ਪਿਆਰੇ ਦੀ ਯਾਦ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਲ ਨਾਲ ਸ਼ੁਕਰਾਨਾ ਕਰਿਆ ਕਰੀਏ ਤੇ ਨਾਲ ਨਾਲ ਕੇਸਾਂ ਦੀ ਸੰਭਾਲ ਕਰਿਆ ਕਰੀਏ, ਕੰਘੇ ਨਾਲ ਕੇਸਾਂ ਨੂੰ ਵਾਹਿਆ ਕਰੀਏ, ਖਾਸ ਕਰਕੇ ਲੱਕੜ ਦਾ ਕੰਘਾ ਵਰਤਿਆ ਕਰੀਏ। ਆਓ ਸਤਿਗੁਰ ਜੀ ਸਾਨੂੰ ਸਾਰਿਆਂ ਨੂੰ ਸਿੱਖੀ ਵਾਲਾ ਜੀਵਨ ਬਖਸ਼ਣ, ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।